ਤੇ ਜਿਹੜਾ ਜਗਦੇਵ ਜੀ, ਜਿਹੜਾ ਮਤਲਬ ਹੁੰਦਾ ਹੈਗਾ, ਜੇ ਆਮ ਨਾਰਮਲ ਆਪਾਂ ਬੋਰੀ ਵਾਲਾ cement ਲੈਂਦੇ ਆ, ਉਹ 'ਚ ਵੀ ਫਲਾਈ ਐਸ਼ ਹੁੰਦਾ ਹੀ ਆ?
ਹਾਂਜੀ। ਉਹ 'ਚ 30% ਹੁੰਦਾ ਜੀ।
ਅੱਛਾ, ਉਹ 'ਚ 30% ਹੁੰਦਾ। ਇਹਦੇ ਵਿੱਚ ਜੀ?
ਹਾਂਜੀ।
ਇਹਦੇ ਵਿੱਚ?
ਇਹਦੇ ਵਿੱਚ ਆਪਾਂ ਮਿਕਦਾਰ ਨਾਲ ਜੇ ਜਾਂ ਕਹਿੰਦੇ ਪਾਉਣਾ ਤੁਸੀਂ, ਉਹ ਜਿਹਾ ਪਾਈਦਾ। ਫਲਾਈ ਐਸ਼ ਥੋੜਾ ਜਿਹਾ ਪਾਉਂਦੇ, ਥੋੜਾ ਘੱਟ ਪਾਉਂਦੇ।
ਅੱਛਾ, ਜਿੰਨਾ ਕਸਟਮਰ ਆਪਦੇ ਹਿਸਾਬ ਨਾਲ ਕਿ ਤੁਸੀਂ ਮਤਲਬ ਮਤਲਬ ਮਸ਼ੀਨ ਆਪਦੇ ਹਿਸਾਬ ਨਾਲ ਪਾਉਂਦੀ।
ਨਹੀਂ, ਅਸੀਂ ਆਪਦੇ ਹਿਸਾਬ ਨਾਲ। ਹਾਂਜੀ, ਹਾਂਜੀ।
ਇਹਦੀ ਕੀ ਗਾਰੰਟੀ ਹੈਗੀ ਹੈ ਮਤਲਬ ਮਾਲ ਦੀ ਆਪਣੀ ਦੀ?
ਗਾਰੰਟੀ ਤਾਂ ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ।
ਲਾਈਫ ਟਾਈਮ ਦੀ ਹੈ। ਜੇ ਕੋਈ ਸਵਾਲ ਜਵਾਬ ਹੋਇਆ ਤੁਹਾਡੇ ਦਿਮਾਗ ਦੇ ਵਿੱਚ, ਤੁਸੀਂ ਸਿੱਧੇ ਤੌਰ ਤੇ ਜੋ ਇਹ ਨੰਬਰ ਜਗਦੇਵ ਜੀ ਦਾ ਦਵਾਂਗੇ, ਉਹਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਸੰਪਰਕ ਕਰ ਸਕਦੇ ਹੈਗੇ ਆ। ਤੇ ਆਪਣੀ ਜੋ ਸਵਾਲ ਹੈਗੇ ਆ, ਤੁਸੀਂ ਘਰ ਬਣਾਉਣਾ ਹੈਗਾ, ਆਪਣੀ ਜੋ ਸਵਾਲ ਹੈਗਾ, ਤੁਸੀਂ ਸਿੱਧੇ ਤੌਰ ਤੇ ਕਰਿਓ। ਬਾਕੀ
ਇਹ ਜੀ ਕੰਕਰੀਟ ਪੰਪ ਆ ਜੀ। ਇਹ ਜਿਵੇਂ ਜ਼ਿਆਦਾ ਹਾਈ ਰਾਈਜ਼ ਬਿਲਡਿੰਗ ਉੱਤੇ ਚੜਾਉਣਾ ਹੋਵੇ ਮਾਲ, ਇਹਦੇ ਨਾਲ ਚਾੜ੍ਹਿਆ ਜਾਂਦਾ ਜੀ।
ਅੱਗੇ ਹੋ ਜਾਓ। ਇਹਦੇ ਨਾਲ?
ਹਾਂਜੀ, 30 ਮੰਜ਼ਿਲਾਂ ਤੱਕ, 40 ਮੰਜ਼ਿਲਾਂ ਤੱਕ।
ਅੱਛਾ ਜੀ।
ਉੱਪਰ ਸਪਲਾਈ ਕੀਤੀ ਜਾਂਦੀ ਇਹਦੇ ਨਾਲ ਜੀ।
ਅੱਛਾ ਜੀ। ਮੈਂ ਜਗਦੇਵ ਜੀ ਨਾਲ ਗੱਲ ਕਰਦਾ ਸੀਗਾ, ਮੈਂ ਕਿਹਾ ਜੇ 1500 ਸਕੁਏਅਰ ਫੁੱਟ ਆਪਾਂ
ਜਿਹੜੀ ਉਹ ਮਾਤਰਾ ਹੁੰਦੀ ਆ, ਉਹਦੇ ਵਿੱਚ 60% ਜਾਂ 40% ਦੇ ਵਿੱਚ ਵਿੱਚ ਮਾਤਰਾ ਹੁੰਦੀ ਆ। ਆਪਾਂ ਕਸਟਮਰ ਤੇ ਡਿਪੈਂਡ ਕਰਨਾ ਵੀ ਤੁਸੀਂ ਸਾਡੇ ਤੋਂ ਪਿਓਰ ਲੈਣਾ ਵਾ ਕਿ ਤੁਸੀਂ ਫਲਾਈ ਐਸ਼ ਮਿਕਸ ਕਰਨੀ ਆ।
ਓਕੇ। ਹਾਂ। ਮਤਲਬ ਪਹਿਲਾਂ ਕਸਟਮਰ ਨੂੰ ਪੁੱਛਦੇ ਹੈਗੇ ਆ।
ਵੀ ਜੇ ਤੁਸੀਂ ਪਿਓਰ ਲੈਣਾ ਵਾ ਤਾਂ ਪਿਓਰ ਦਾ ਰੇਟ ਆ, ਜੇ ਤੁਸੀਂ ਫਲਾਈ ਐਸ਼ ਲੈਣਾ ਤਾਂ ਆਹ ਰੇਟ ਆ।
ਠੀਕ ਹੈ ਜੀ। ਜਿਵੇਂ ਹੁਣ
ਸਰ ਇਹ ਆ ਵੀ ਇਹਦੇ ਵਿੱਚ ਤਾਂ ਟਾਈਮ ਦਾ ਬਚਤ ਬਹੁਤ ਪੈ ਜਾਂਦੀ ਆ, ਖਿਲਾਰਾ ਨਹੀਂ ਪੈਂਦਾ ਹੈਗਾ। ਜਿੱਥੇ ਮੰਨ ਕੇ ਚਲੋ ਪਾਈਪ ਨਹੀਂ ਜਾਣੀ ਹੈਗੀ, ਮਸ਼ੀਨ ਉਹ ਹੱਥ ਹੀ ਨਹੀਂ ਜਾਣੀ ਹੈਗੀ, ਤਾਂ ਸਾਡੀ ਪਾਈਪ ਆਰਾਮ ਨਾਲ ਚਲੇ ਜਾਂਦੀ ਹੈ।
ਤੁਹਾਡਾ ਸਵਾਗਤ ਆ ਜੀ Regular Ground 24 news channel ਤੇ। ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ, ਕੰਪਨੀ ਹੈਗੀ ਆ ਕੰਕਰੀਟ ਦੀ, ਜਿੱਥੇ ਕਿ ਜੋ ਮਿਕਸਰ ਹੈਗਾ, ਜਦੋਂ ਆਪਾਂ ਕੋਈ ਮਕਾਨ ਪਾਉਣਾ ਹੈਗਾ, ਲੈਂਟਰ ਜੋ ਪਾਉਣਾ ਹੁੰਦਾ ਹੈਗਾ, ਉਸ ਕੰਪਨੀ ਦੇ ਵਿੱਚ ਪਹੁੰਚੇ ਹੈਗੇ ਆ, ਜਿਹੜੀ ਗੁਰੂ ਨਾਨਕ ਰੈਡੀ ਮਿਕਸ ਕੰਪਨੀ ਹੈਗੀ ਆ। ਜਦੋਂ ਆਪਾਂ ਜੇ ਮੇਨ ਹਾਈਵੇ ਦੀ ਗੱਲ ਕਰੀਏ ਤਾਂ ਮੇਨ ਲੁਧਿਆਣਾ ਫਿਰੋਜ਼ਪੁਰ ਰੋਡ ਤੋਂ ਜੋ ਨਵੇਂ ਚੂਹੜ ਚੱਕ ਤੋਂ ਗਾਲਬ ਕਲਾਂ ਜਾਂਦੇ ਹੈਗੇ ਆ, ਉਹ ਰੋਡ ਦੇ ਉੱਤੇ ਫੈਕਟਰੀ ਪੈਂਦੀ ਹੈਗੀ ਆ। ਇਸ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹ ਹੈਗਾ, ਜਿਹੜੀ ਇਹ ਫੈਕਟਰੀ ਹੈਗੀ ਆ, ਮੈਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਸਕਦਾ ਹੈਗਾ, ਤੁਸੀਂ ਵੇਖ ਸਕਦੇ ਆ ਸਾਹਮਣੇ ਲੱਗੀ ਹੈਗੀ ਆ, ਜੋ ਕੰਕਰੀਟ ਜਿਸ ਤਰ੍ਹਾਂ ਬਜਰੀ, cement ਤੇ ਰੇਤਾ ਜੋ ਮਿਕਸ ਕਰਕੇ ਉਹ ਗੱਡੀ ਖੜੀ ਹੈਗੀ ਸਾਹਮਣੇ ਦੇਖ ਸਕਦੇ ਆ, ਆਹ ਹੋ ਰਹੀਆਂ ਵਿੱਚ, ਉਹ ਸਾਹਮਣੇ ਗੱਡੀ ਦੇ ਵਿੱਚ ਮਾਲ ਪੈ ਵੀ ਰਿਹਾ ਹੈਗਾ। ਜਿੱਥੇ ਕਿਤੇ ਕੋਈ ਘੱਟ ਜਗ੍ਹਾ ਹੈਗੀ ਆ, ਉੱਥੇ ਇਹ ਇਹਨਾਂ ਗੱਡੀਆਂ ਰਾਹੀਂ, ਮਤਲਬ ਪੈਪ ਵੀ ਹੈਗੀ ਆ, ਲੰਬੀ ਕੋਈ ਜ਼ਿਆਦਾ ਦੂਰੀ ਹੈਗੀ ਤਾਂ ਉੱਥੋਂ ਪੈਪ ਦੇ ਨਾਲ ਮਤਲਬ ਸਮਾਨ ਜਿਹੜਾ ਹੈਗਾ, ਮਿਕਸਰ ਹੈਗਾ, ਉਹ ਵਿੱਚ ਪਾਇਆ ਜਾਂਦਾ ਹੈਗਾ। ਸਾਡੇ ਨਾਲ ਜੋ ਉਹਦੇ ਮਾਲਕ ਹੈਗੇ ਰਹਿ ਗਿਆ, ਉਹ ਵੀ ਸਾਡੇ ਨਾਲ ਮੌਜੂਦ ਹੈਗੇ, ਆਪਾਂ ਗੱਲਬਾਤ ਕਰਾਂਗੇ ਪੂਰੀ। ਜੇ ਤੁਹਾਡੇ ਜੋ ਸਵਾਲ ਹੈਗੇ ਆ ਕੋਈ, ਤੁਸੀਂ ਸਾਡੀ ਜੋ ਵੀਡੀਓ ਦੇਖ ਰਹੇ ਹੋ ਉਹਦੇ ਵਿੱਚ ਅਸੀਂ ਨੰਬਰ ਵੀ ਫਲੈਸ਼ ਕਰਾਂਗੇ, ਸਿੱਧੇ ਤੌਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੈਗੇ ਆ, ਸਿੱਧੇ ਤੌਰ ਤੇ ਵੀ ਸੰਪਰਕ ਕਰ ਸਕਦੇ ਆ ਵੀ ਤੁਹਾਡੇ ਸਵਾਲ ਹੈਗਾ, ਤੁਸੀਂ ਕਮੈਂਟ ਦੇ ਵਿੱਚ ਪਾ ਸਕਦੇ ਹੈਗੇ ਆ, ਕਮੈਂਟ ਕਰਕੇ ਆਪਦੇ ਸਵਾਲ ਪੁੱਛ ਸਕਦੇ ਆ। ਮੈਂ ਅੱਗੇ ਤੁਹਾਡਾ ਨੰਬਰ ਵੀ ਦੇਵਾਂਗਾ, ਜੋ ਨੰਬਰ ਤੁਸੀਂ ਆਪਦੇ ਸਾਡੇ ਕਮੈਂਟ ਦੇ ਵਿੱਚ ਪਾਓਗੇ ਤਾਂ ਅੱਗੇ ਜੋ ਕੰਪਨੀ ਦੇ ਮਾਲਕ ਹੈਗੇ ਆ ਜਗਦੀਪ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਉਹਨਾਂ ਦਾ ਨੰਬਰ ਵੀ ਤੁਹਾਨੂੰ ਫਲੈਸ਼ ਜੋ ਹੋ ਰਿਹਾ ਹੈਗਾ, ਤੁਸੀਂ ਗੱਲਬਾਤ ਕਰ ਸਕਦੇ ਆ। ਤੁਸੀਂ ਜੋ ਮਕਾਨ ਬਣਾਉਣੇ ਹੈਗੇ ਆ, ਉਹਦੇ ਵਿੱਚ ਤੁਹਾਨੂੰ ਬਜਰੀ ਲਿਆਉਣ ਦੀ ਲੋੜ ਨਹੀਂ, ਰੇਤਾ ਲਿਆਉਣ ਦੀ ਲੋੜ ਨਹੀਂ, cement ਲਿਆਉਣ ਦੀ ਲੋੜ ਨਹੀਂ ਹੈਗੀ। ਤਾਂ ਇੱਥੋਂ ਤੁਸੀਂ ਸਿਰਫ ਆਪਣਾ ਜੋ ਜਗ੍ਹਾ ਹੈਗੀ ਆ ਉਹ ਦੱਸਣੀ ਹੈਗੀ ਇੰਨੇ ਸਕੁਅਰ ਫੁੱਟ ਆ, ਤਾਂ ਜੋ ਇੱਥੋਂ ਬਣਾ ਕੇ ਸਿੱਧਾ ਗੱਡੀਆਂ ਰਾਹੀਂ ਤੁਹਾਡੇ ਘਰ ਪਹੁੰਚੂਗਾ ਤੇ ਆਸਾਨੀ ਦੇ ਨਾਲ ਤੁਸੀਂ ਜੋ ਲੈਂਟਰ ਪਾ ਸਕਦੇ ਆ। ਸਾਡੇ ਨਾਲ ਜਗਦੇਵ ਸਿੰਘ ਜੀ ਮੌਜੂਦ ਹੈ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਹਾਂ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਠੀਕ ਠਾਕ ਆ ਬਾਈ ਜੀ।
ਹਾਂਜੀ, ਜਿਹੜੀ ਇੱਕ ਤਾਂ ਇਹ ਫੈਕਟਰੀ ਬਾਰੇ ਥੋੜ੍ਹਾ ਕਲੀਅਰ ਕਰ ਦਿਓ ਜੀ, ਮਤਲਬ ਕੀ ਨਾਂ ਤੇ ਹੈਗਾ ਇਹ?
ਇਹ ਸਾਡੀ ਫੈਕਟਰੀ ਦਾ ਨਾਂ ਜੀ ਗੁਰੂ ਨਾਨਕ ready mix concrete ਆ।
ਜੀ।
ਹਾਂਜੀ।
ਇੱਥੇ ਕਿਹੜੀ, ਜਿਵੇਂ ਆਹ ਤੁਸੀਂ ਦੇਖ ਸਕਦੇ ਆ, ਜਿਵੇਂ ਆਹ ਦੋ ਜਗ੍ਹਾ ਹੈਗੇ ਆ ਹਨਾ?
ਹਾਂਜੀ।
ਤਾਂ ਥੱਲੇ ਆ ਮਤਲਬ ਇੱਕ ਮਸ਼ੀਨ ਲੱਗੀ ਹੈਗੀ ਆ, ਇਹਦੇ ਬਾਰੇ ਥੋੜ੍ਹਾ ਕਲੀਅਰ ਕਰ ਦਿਓ ਜੀ ਕੀ ਹੈਗਾ।
ਇਹ ਪੰਪ ਲੱਗਾ ਹੋਇਆ ਜੀ। ਇਹ ਪੰਪ ਦੇ ਨਾਲ ਜੋ cement ਸਾਡਾ ਆਉਂਦਾ ਵਾ, ਸਾਡਾ cement ਬੈਗਲੈਸ ਹੁੰਦਾ, ਇਹ ਖੁੱਲਾ ਗੱਡੀ ਦੇ ਵਿੱਚ ਬਲਗਰ ਆਉਂਦੇ ਆ।
ਅੱਛਾ, ਹਾਂਜੀ, ਖੁੱਲਾ ਹੁੰਦਾ, ਠੀਕ ਹੈ ਜੀ,
ਹਾਂਜੀ, ਉਹ ਪੈਪ ਲਾ ਕੇ ਅਸੀਂ ਇਹਨਾਂ ਦੇ ਵਿੱਚ ਪਾਇਆ ਹੋਇਆ, ਇੱਕ ਦੇ ਵਿੱਚ cement ਪਾਇਆ ਹੋਇਆ, ਇੱਕ ਦੇ ਵਿੱਚ ਫਲਾਈ ਐਸ਼।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ, ਫਲਾਈ ਐਸ਼ ਆ।
ਇੱਕ ਦੇ ਵਿੱਚ ਫਲਾਈ ਐਸ਼ ਹੈਗਾ ਤੇ ਦੂਜੇ ਦੇ ਵਿੱਚ Cement ਹੈਗਾ।
ਹਾਂਜੀ, cement, ਪਿਓਰ cement. ਹਾਂਜੀ,
ਫਲਾਈ ਐਸ਼ ਕਿਹਨੂੰ ਕਹਿੰਦੇ ਤੁਸੀਂ ਜੀ?
ਇਹ ਫਲਾਈ ਐਸ਼ ਇਹਨੂੰ ਕਹਿੰਦੇ ਜੋ ਭਾਖੜੇ ਵਾਲੇ ਹੈਗੇ ਥਰਮਲ ਪਲਾਂਟ ਆ, ਉਹਨਾਂ ਦੇ ਵਿੱਚ ਜਿਹੜਾ ਕੋਲਾ ਮੱਚਿਆ ਹੁੰਦਾ, ਇਹ ਕੋਲਾ ਵਿੱਚ ਪੈਂਦਾ, cement ਦੇ ਵਿੱਚ ਮਿਕਸ ਹੋ ਕੇ ਆਇਆ ਹੁੰਦਾ।
ਹਾਂਜੀ
ਆਪਣੇ ਬੋਰੇ ਜਿਹੜੇ ਬੈਗ ਆਉਂਦੇ ਆ, ਉਹਨਾਂ ਦੇ ਵਿੱਚ ਮਿਕਸ ਹੋਇਆ ਹੁੰਦਾ, ਸਾਡੇ ਅਲੱਗ ਆਉਂਦਾ ਵਾ।
ਜੀ ਜੀ, ਇਹ ਆਪਣੇ ਅਲੱਗ ਆਉਂਦਾ ਹੈਗਾ।
ਹਾਂਜੀ,
ਆਪਾਂ ਮਤਲਬ ਖੁੱਲਾ ਲੈਂਦੇ ਹੈਗੇ ਆ ਸਿੱਧਾ ਡਾਇਰੈਕਟਲੀ ਇਹਦੇ ਵਿੱਚ ਪਾ ਕੇ ਜਾਂਦੀ ਕੰਪਨੀ ਆ ਕੇ, ਹਨਾ?
ਡਾਇਰੈਕਟ ਲੈ। ਹਾਂਜੀ ਹਾਂਜੀ, ਸਾਡਾ ਜੀ cement ਅਲਟਰਾਟੈਕ ਦਾ ਹੀ ਅਸੀਂ ਵਰਤਦੇ ਹਾਂ।
ਇਹ ਕਿਹੜੀ ਕੰਪਨੀ ਦਾ ਵਾ cement ਯੂਜ਼ ਕਰਦੇ ਜੀ? ਅਲਟਰਾਟੈਕ ਦਾ ਹੈਗਾ ਵਰਤਦੇ ਆ।
ਹਾਂਜੀ ਹਾਂਜੀ
ਠੀਕ ਹੈ ਜੀ, ਆਪਾਂ ਦੇਖ ਸਕਦੇ, ਦੇਖ ਲੈਂਦੇ ਜੀ ਅੱਗੇ ਮਤਲਬ ਇਹਦੇ ਵਿੱਚ ਕਿਵੇਂ ਕਿਵੇਂ ਤੁਹਾਡਾ ਚੱਲਦਾ ਹੈਗਾ।
ਹਾਂਜੀ,
ਆਹ ਮਸ਼ੀਨ ਦੇ ਰਾਹੀਂ ਇਹਦੇ ਵਿੱਚ ਜਾਂਦਾ ਹੈਗਾ cement.
cement, ਹਾਂ,
ਤੇ ਆਹ ਦੂਜਾ ਤੁਸੀਂ ਕੀ ਕਿਹਾ ਸੀਗਾ?
ਫਲਾਈ ਐਸ਼ ਇੱਕ।
ਫਲਾਈ ਐਸ਼।
ਹਾਂਜੀ, ਫਲਾਈ ਐਸ਼।
ਪਰਲੀ ਸਾਈਡ ਜੀ cement ਤੇ ਇਧਰਲੀ ਸਾਈਡ ਜੋ ਤੁਸੀਂ ਡਰਮ ਦੇਖ ਸਕਦੇ ਹੋ ਫਲਾਈ ਐਸ਼ ਪੈਂਦਾ ਹੈਗਾ।
ਹਾਂ, ਹਾਂਜੀ,
ਆਹ ਮਸ਼ੀਨ ਲੱਗੀ ਹੈਗੀ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹੈਗੀ। ਠੀਕ ਹੈ ਜੀ, ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਅੱਛਾ ਜੀ, ਇਹ ਕੀ ਹੋ ਰਿਹਾ ਜੀ? ਮਾੜਾ ਕਲੀਅਰ ਕਰ ਦਿਓ।
ਇਹਦੇ ਵਿੱਚ ਬਾਕਟ ਦੇ ਵਿੱਚ ਪੈਂਦਾ ਜੀ ਮਾਲ ਇਹ।
ਅੱਛਾ ਜੀ,
ਇਹ ਥੱਲੇ ਕੰਡਾ ਲੱਗਾ ਹੋਇਆ, ਇਹ ਕੰਡੇ ਦੇ ਉੱਤੇ ਤੁਲ ਕੇ ਹੀ ਪੈਣਾ।
ਤੋਲ ਕੇ ਪੈਂਦਾ।
ਹਾਂਜੀ, ਦੋ ਕਿਸਮ ਦੀ ਬਜਰੀ ਪਾਉਂਦੇ ਅਸੀਂ ਇਹਦੇ 'ਚ, ਇੱਕ 20 mm ਹੁੰਦੀ ਹੈ, ਇੱਕ 10 mm।
ਠੀਕ ਹੈ ਜੀ। ਅੱਛਾ, ਦੋ ਦੋ ਤਰ੍ਹਾਂ ਦੀ ਪੈਂਦੀ ਹੈਗੀ ਆ।
ਹਾਂਜੀ, ਜਿਹੜੀ 20 mm ਉਹ ਤਾਂ ਥੋੜੀ ਜਿਹੀ ਹੁੰਦੀ ਹੈ ਬਿਲਕੁਲ, ਤੇ ਬਾਕੀ 10 mm ਬਾਹਲੀ ਪੈਂਦੀ ਆ।
ਹਾਂਜੀ, ਅੱਛਾ ਜੀ, ਮਤਲਬ ਵਜਨ ਕਰਕੇ ਕੰਮ।
ਤੇ ਘੱਗਰ ਸੈਂਡ ਪਾਉਂਦੇ ਅਸੀਂ।
ਉਹ ਦੇਖੋ, ਤੁਸੀਂ ਦੇਖ ਸਕਦੇ ਰੇਤਾ ਪੈ ਰਿਹਾ ਹੈਗਾ ਵਾ, ਤੇ ਉਹ ਦੇਖੋ ਰੇਤਾ ਪੈ ਰਿਹਾ ਵਾ।
ਉਹ ਬਜਰੀ ਪੈ ਗਈ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਠੀਕ ਆ ਜੀ, ਇੱਥੋਂ ਇਹ ਮਿਕਸ ਹੋ ਗਿਆ ਜੀ, ਹਨਾ?
ਹਾਂਜੀ।
ਉੱਪਰ ਜਾ ਕੇ ਹੈਗਾ।
ਹਾਂਜੀ।
ਮਿਕਸ ਹੋ ਗਏ ਜੀ। ਅੱਛਾ ਜੀ,
ਇਹ ਅੱਧਾ ਮੀਟਰ ਮਾਲ ਆ ਜੀ ਇਹ।
ਅੱਧਾ ਮੀਟਰ।
ਹਾਂਜੀ।
ਅੱਛਾ ਜੀ, ਇਸ ਗੱਡੀ ਵਿੱਚ ਕਿੰਨਾ ਮਾਲ ਪੈ ਜਾਂਦਾ ਜੀ?
ਇਹ ਚ 8 ਮੀਟਰ ਪੈਂਦੇ ਆ।
8 ਮੀਟਰ।
ਹਾਂਜੀ।
ਇਹ ਉੱਪਰ ਜਾ ਰਿਹਾ ਜੀ?
ਉੱਪਰ ਜਾ ਕੇ, ਹਾਂਜੀ, ਆਹ ਮਿਕਸਰ ਆ ਤਾਂ। ਹਾਂ।
ਅੱਛਾ ਜੀ।
ਇਹ ਮਿਕਸਰ ਦੇ ਵਿੱਚ ਇਹਨੇ ਜਾ ਕੇ ਬਕਟ ਨੇ ਖਾਲੀ ਹੋ ਜਾਣਾ।
ਉਸ ਤੋਂ ਬਾਅਦ ਜਿੰਨੀ ਮਤਲਬ ਜ਼ਰੂਰਤ cement ਦੀ ਆ ਤੇ ਫਲਾਈ ਦੀ ਲੋੜ ਹੈਗੀ ਆ, ਉਹਨਾਂ ਇਹਦੇ ਵਿੱਚ ਚਲਾ ਗਿਆ।
ਹਾਂਜੀ, cement ਤੇ ਫਲਾਈ ਐਸ਼। ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਆਹ ਗੱਡੀ ਦੇ ਵਿੱਚ ਕਿੰਨਾ ਮਾਲ ਪੈਂਦਾ ਹੈਗਾ ਟੋਟਲ?
ਇਹ ਚ 8 ਮੀਟਰ ਪੈਂਦਾ ਵਾ, ਤਕਰੀਬਨ ਤਕਰੀਬਨ 500 ਸਕੁਅਰ ਫੁੱਟ, 5 ਇੰਚੀ ਮਾਲ ਮੋਟਾ ਪਾਉਣਾ ਹੋਵੇ ਤਾਂ ਲੈਂਟਰ ਪੈ ਜਾਂਦਾ ਜੀ।
ਲੈਂਟਰ ਪੈ ਜਾਂਦਾ। ਠੀਕ ਹੈ ਜੀ। ਆਪਾਂ ਹੋਰ ਵੀ ਚਲੋ ਸਵਾਲ ਜਵਾਬ ਕਰਦੇ ਹੈਗੇ ਤੁਹਾਡੇ ਦੇ ਨਾਲ।
ਹੂੰ।
ਸਾਨੂੰ ਹੋਰ ਵੀ ਕਲੀਅਰ ਕਰੋ ਵੀ ਮੰਨ ਲਓ ਜੀ 1500 ਸਕੁਅਰ ਫੁੱਟ ਹੈਗਾ ਹਨਾ ਜਿਹੜਾ ਆਪਾਂ ਪਾਉਣਾ ਹੈਗਾ ਵਾ, ਉਹਦੇ ਵਿੱਚ ਕਿੰਨੀਆਂ ਮਤਲਬ ਗੱਡੀਆਂ ਦੀ ਲੋੜ ਪੈਂਦੀ ਹੈਗੀ ਜੀ?
ਹਾਂਜੀ। ਪਾਉਣਾ ਹਾਂਜੀ। ਤਿੰਨ ਕੁ ਗੱਡੀਆਂ ਨਾਲ ਹੋ ਜਾਂਦਾ ਜੀ।
ਤਿੰਨ ਗੱਡੀਆਂ ਨਾਲ।
ਹਾਂਜੀ।
ਕਿੰਨਾ ਮਾਲ ਪੈ ਗਿਆ ਜੀ ਫਿਰ ਇਹ ਮਤਲਬ ਟੋਟਲ
ਇਹ 800 8 ਜਾਂ 24 ਕੁ ਮੀਟਰ ਪੈਣਾ ਮਾਲ।
ਮੀਟਰ ਦੇ ਹਿਸਾਬ ਨਾਲ ਜੀ ਤੁਹਾਡਾ?
ਹਾਂਜੀ।
ਅੱਛਾ ਜੀ,
ਕਿਉਂਕਿ ਇਹ ਭਾਰ ਜ਼ਿਆਦਾ ਹੋ ਜਾਂਦਾ, ਫੁੱਟਾਂ ਦੇ ਵਿੱਚ ਤਾਂ ਮਿਣਿਆ ਨਹੀਂ ਜਾਂਦਾ ਜੀ।
ਓਕੇ।
ਹਾਂਜੀ।
ਕਿੰਨੀ ਮਤਲਬ ਟੋਟਲ ਇਹਦੀ ਉਹ ਜੋੜ ਹੋ ਗਿਆ ਜੀ ਆਪਣਾ, ਅਮਾਉਂਟ ਕਿੰਨੀ ਬਣ ਜੂਗੀ ਇਹਦੀ?
ਇਹ ਬਣ ਰੁਪਈਏ ਦੇ ਨੇੜੇ ਤੇੜ ਬਣ ਜਾਂਦਾ, ਕੋਈ ਵਾਰੀ ਥੋੜਾ ਜਿਹਾ ਵੱਧ ਘੱਟ, ਕਈ ਵਾਰੀ ਜੇ 6 ਇੰਚੀ ਪਵਾ ਲੈਂਦਾ ਕੋਈ, 5.5 ਇੰਚ ਪਾਉਂਦਾ ਕੋਈ, 5 ਇੰਚ, ਉਹਦੇ ਹਿਸਾਬ ਨਾਲ ਵੈਲਿਊ।
ਅੱਛਾ ਜੀ, ਅੱਛਾ ਜੀ। ਜੇ ਮਤਲਬ ਉਹ ਆਪਣਾ ਮਾਲ ਲੈ ਕੇ ਬਜਰੀ ਆਪਦੀ ਲਊ, cement ਆਪਦਾ ਲਊ, ਉਹ 'ਚ ਫਰਕ ਕੀ ਰਹੂਗਾ ਜੀ?
ਹਾਂਜੀ। ਹਾਂਜੀ।
ਮਤਲਬ ਇਹਦੇ ਵਿੱਚ ਜੀ ਕਿੰਨਾ ਕੁ ਮਤਲਬ ਫਰਕ ਰਹਿੰਦਾ?
cement ਉਹਦੀ ਬਜਰੀ ਵੀ ਆਪਦੀ ਲਿਆਊਗਾ, ਬਜਰੀ ਉਹਦੀ ਮੁੜ ਕੇ ਵੇਸਟੇਜ ਵੀ ਜਾਣੀ ਆ, ਪੂਰੀ ਪੈਣੀ ਨਹੀਂ।
ਅੱਛਾ ਜੀ,
ਅਸੀਂ ਪੂਰੇ ਦਾ ਪੂਰਾ ਮਾਲ ਪਾ ਕੇ ਆਉਣਾ।
ਅੱਛਾ ਜੀ,
ਤੇ cement ਦਾ ਵੀ ਪਤਾ ਨਹੀਂਗਾ, ਤੋਲ ਮਿਣ ਕੇ ਵੀ ਅਸੀਂ ਪੂਰਾ ਪਾਉਣਾ, ਇੱਥੇ ਪਾਣੀ ਨਹੀਂ ਵੱਧ ਪਾਉਣਾ, ਸਾਰਾ ਕੁਛ ਐਨ ਮਿਣ ਕੇ ਪਾਣੀ ਪੈਣਾ ਇਹ 'ਚ, ਮਿਣ ਕੇ ਬਜਰੀ ਪੈਣੀ ਆ, ਮਿਣ ਕੇ ਤੋਲ ਕੇ ਰੇਤਾ ਪੈਣਾ ਇਹਦੇ 'ਚ।
ਠੀਕ ਹੈ ਜੀ। ਤੋਲ ਕੇ ਰੇਤਾ ਪੈਣਾ।
ਹਾਂਜੀ।
ਜਦੋਂ ਲੈਂਟਰ, ਕਿਉਂਕਿ ਹੁਣ ਦੂਜੀਆਂ ਮਸ਼ੀਨਾਂ ਵੀ ਆ ਗਈਆਂ, ਉਹਦੇ ਵਿੱਚ ਮਿਕਸ ਕਰਦੇ ਹੈਗੇ ਆ, ਇਹਦੇ ਤੇ ਮਤਲਬ ਦੂਜੀ ਮਸ਼ੀਨ ਦੇ ਵਿੱਚ ਫਰਕ ਕੀ ਲੱਗਦਾ ਹੈਗਾ, ਕਿੰਨਾ ਕੁ ਕਸਟਮਰ ਨੂੰ ਫਾਇਦਾ ਹੋਊ?
ਹਾਂਜੀ। ਇਹਦੇ ਵਿੱਚ ਤਾਂ ਉਹ ਦੇਖੋ ਲੱਗਾ ਮਿਕਸਰ ਲੱਗਾ ਹੋਇਆ ਤਾਂ। ਹਾਂਜੀ।
ਅੱਛਾ ਜੀ,
ਤੇ ਮਿਕਸਰ ਨੇ ਇਹਨੇ ਤਕਰੀਬਨ 7-8 ਮਿੰਟ ਇਹਨੇ ਘੁੰਮਣਾ ਵਾ, ਬਹੁਤ ਸਪੀਡ ਦਾ, 25 ਦੀ ਮੋਟਰ ਲੱਗੀ ਹੋਈ ਹੈ ਜੀ।
ਅੱਛਾ ਜੀ,
25 ਦੀ ਮੋਟਰ ਨੇ ਉਹਨੂੰ ਘੁਮਾਉਣਾ ਵਾ। ਹਾਂ।
ਜੀ।
ਤਿੰਨੇ ਚੀਜ਼ਾਂ ਵਧੀਆ ਦੱਸ ਦਿਓ।
ਹਾਂਜੀ ਜਗਦੇਵ ਜੀ, ਸਵਾਲ ਫਿਰ ਆਪਣਾ ਉੱਥੇ ਹੈਗਾ, ਜਿਵੇਂ ਹੁਣ 1500 ਸਕੁਅਰ ਫੁੱਟ ਦੀ ਆਪਾਂ ਗੱਲ ਕਰ ਲੈਂਦੇ ਆ, ਜਿਵੇਂ ਤੁਸੀਂ ਕਿਹਾ ਵੀ ਲੱਖ ਰੁਪਈਆ ਮਤਲਬ ਆਪਣਾ ਲੱਗਦਾ ਹੈਗਾ, ਇਹ ਆਪਣੀਆਂ ਗੱਡੀਆਂ ਜਾਣਗੀਆਂ ਤੇ ਮਾਲ ਪਾ ਕੇ ਆਉਂਦੀਆਂ ਹੈਗੀਆਂ।
ਹਾਂਜੀ। ਹਾਂਜੀ। ਹਾਂਜੀ।
ਇਹ ਤੁਸੀਂ ਮਤਲਬ ਮਾਲ ਇੱਕ ਜਗ੍ਹਾ ਢੇਰੀ ਕਰਦੇ ਹੋ ਜਾਂ ਪ੍ਰੋਪਰ ਮਤਲਬ ਸਾਰੀ ਜਗ੍ਹਾ ਦੇ ਵਿੱਚ ਦਿੰਦੇ ਹੋਗੇ ਹੋ? ਕਿਉਂਕਿ ਲੇਬਰ ਦੀ ਕਿੰਨੀ ਕੁ ਲੇਬਰ ਦੀ ਬਚਤ ਹੋਊ ਇਹਦੇ ਵਿੱਚ ਜੀ?
ਲੇਬਰ ਦੀ ਘੱਟੋ ਘੱਟ 25-30 ਹਜ਼ਾਰ ਰੁਪਈਏ ਦਾ ਫਰਕ ਪਊਗਾ ਜੀ।
ਅੱਛਾ ਜੀ,
ਸਾਡੀ ਲੇਬਰ ਨੇ ਸਾਡੀ ਨੇ ਜਾਣਾ, ਪੰਪ ਜਾਣਾ ਸਾਡਾ, ਪੰਪ ਨੇ ਥੱਲਿਓਂ ਗੱਡੀ ਦੇ ਵਿੱਚੋਂ ਮਾਲ ਚੱਕ ਕੇ
ਹਾਂਜੀ ਜੀ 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 ਜੀ, ਆ ਜਾ ਕੇ ਗਿਆ, ਆ ਜਾ।
ਉੱਪਰ ਲਾਉਣਾ ਵਾ। ਆ ਜਾ ਉਰੇ।
ਨਹੀਂ ਨਹੀਂ, ਕੋਈ ਨਹੀਂ। ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਤੇ ਇਹ ਪੰਪ ਹੈਗਾ, ਪੰਪ ਵਾਲਾ ਮੁੰਡਾ ਸਾਡਾ।
ਅੱਛਾ, ਹੋ ਜਾ ਨੇੜੇ, ਹੋ ਜਾ, ਹੋ ਜਾ।
ਆ ਜਾ ਉਰੇ, ਆ ਜਾ।
ਅੱਛਾ, ਕੀ ਕਹਿਣਾ ਹੈਗਾ ਤੁਹਾਡਾ ਜੀ?
ਲੈ ਲੈ ਲੈ, ਤੂੰ ਬੋਲ।
ਹਾਂਜੀ।
ये है अपना जो कंक्रीट एक पाइप आता है 4 मीटर का, रबर का पाइप आता है, वो पूरा लेंटर ऐसे ऐसे करके मैं पूरा डालता हूँ, एक जगह नहीं होता है, नहीं होता है, पूरा लेंटर बराबर करके पूरा करता हूँ, फिर हो गया, फिर पाइप पीछे करता हूँ।
हाँ, एक जगह नहीं होता। ਅੱਛਾ ਜੀ।
जी।
ਜੀ।
और
ਮੇਰਾ ਕਹਿਣ ਦਾ ਹੈਗਾ, ਜਿਵੇਂ ਹੁਣ ਬਾਈ ਜੀ ਨੇ ਕਿਹਾ, ਜਗਦੇਵ ਜੀ ਨੇ, ਵੀ ਜੇ 1500 ਸਕੁਅਰ ਫੁੱਟ ਤੁਸੀਂ ਪਾਉਂਦੇ ਹੈਗੇ ਆ ਤਾਂ ਤੁਹਾਡਾ ਲੱਖ ਰੁਪਈਆ ਨੇੜੇ ਤੇੜੇ ਖਰਚਾ ਹੋਊਗਾ ਜੇ ਆਪਾਂ ਗੱਡੀ ਨਾਲ ਲੈ ਕੇ ਜਾਂਦੇ ਇੱਥੋਂ। ਤੇ ਜੇ ਕਸਟਮਰ ਸਿੱਧੇ ਤੌਰ ਤੇ ਮਤਲਬ ਮਾਲ ਆਪਦਾ ਲੈ ਕੇ, ਲੇਬਰ ਲੈ ਕੇ ਕਰੂਗਾ, ਉਹਦੇ ਵਿੱਚ ਬਣਾਊਗਾ ਸਮਾਨ, ਮਾਲ ਪਾਊਗਾ, ਤਾਂ ਉਹਦੇ ਵਿੱਚ ਆਪਾਂ ਨੂੰ 25 ਤੋਂ 30 ਹਜ਼ਾਰ ਦਾ ਫਾਇਦਾ ਹੁੰਦਾ ਹੈਗਾ। ਇਹੀ ਹੈ ਨਾ? अच्छा, 2530 का फर्क पड़ेगा ना पैसे का?
जी।
25-30 हजार का घर में डालेगा।
नहीं, अपना 1000 स्क्वायर फीट एरिया डालना है ना, तो हमको मशीन का किराया और कंक्रीट का पूरा पेमेंट लेकर 80,000 रुपये, 75,000, 80,000।
जी। जी।
क्वांटिटी हमारा 1 मीटर माल का 250 केजी cement आता है और 150 केजी पानी आता है, बाकी हमारा 2400 केजी आता है 1 मीटर का, जिसका 5,000 रुपया पड़ता है, 5,000 पड़ता है।
अच्छा। जी। 5,000 का
और बाकी गाड़ी किराया उराया सब ओके उसी में, उसी में और 5,000 का।
उसी में हो जाता
बाकी हमारा मशीन का किराया अलग से लगता है 3,000 रुपया।
जी। जी।
जी। और उसी में आपका लेंटर पोना 5,000 रुपया प्रति मीटर का, और उसे 80 रुपया स्क्वायर फीट लेते हैं।
अच्छा।
स्क्वायर फीट अगर एक स्क्वायर फीट का 80 रुपया आता है, 80 रुपया आता है एक स्क्वायर फीट का।
80 रुपया आएगा एक स्क्वायर फुट का। जी।
तो हम लोग का 5,000 रुपया प्रति 1 मीटर माल का बनता है।
एक इसमें गाड़ी में कितना पड़ जाए?
2400 केजी का
इसमें गाड़ी में,
गाड़ी में और 1 मीटर का, उसमें 8 मीटर माल पड़ता है।
ये मान लो जो आप मान लो 500 स्क्वायर फुट है तो कितना गाड़ी जाता आएगा उसमें?
एक गाड़ी आएगा।
एक गाड़ी, एक गाड़ी कितने का होगा माल?
हाँ, 40,000 रुपये का
40,000 का माल हो गया सीधा सीधा सीधा।
पूरा ऑल खर्चा 40,000। उसमें गाड़ी किराया, हमारा पंप किराया, लेबर उबर ऑल लेके।
और कितना कस्टमर आ रहा है, जितना कह सकते हैं भी कितना कस्टमर ज़्यादा आता है लगता
कस्टमर तो हमारा पिंड अलग अलग मार्केटिंग का आ रहा है, कस्टमर अच्छा खासा आ रहा है।
आ रहा है।
अभी फिलहाल ठंड का टाइम है, थोड़ा कम हो गया।
बेनिफिट क्या मिलेगा कस्टमर को?
कस्टमर को बेनिफिट क्या, अच्छा काम है, अच्छा है, अल्ट्राटेक cement देते हैं, ये बात है, कोई डुप्लीकेट काम नहीं है, काम एकदम सामान एकदम बढ़िया मिलता है हमारा, एकदम सक्सेसफुल।
जी। ओके। जी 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 जी। हम्म।
और बाकी दूसरी जगह से लेगा तो cement में चोरी करेगा, अल्ट्राटेक के नाम पे कोई और दे देगा, ये बात है।
जी।
तो हमारा काम का है, घर का आयु का कोलैबोरेशन बिल्कुल ओके है।
ओके, ठीक है।
Okay, thank you.
हाँ
ਮੇਰਾ ਨਾਮ ਜੀ ਗੁਰਜੰਟ ਸਿੰਘ ਹੈ।
ਜੀ।
ਹਾਂਜੀ।
ਜਿਹੜੇ ਕਸਟਮਰ ਆਪਣੀ ਕੰਪਨੀ ਨਾਲ GNC ਜੋ ਕੰਕਰੀਟ ਕੰਪਨੀ ਹੈਗੀ ਆਪਣੀ, ਇਹਦੇ ਨਾਲ ਜੁੜਨਗੇ, ਆਪਣੇ ਕੋਲੇ ਆਉਣਗੇ, ਕੀ ਉਹਨਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੈਗੇ ਜੀ?
ਹਾਂਜੀ। ਸਰ, ਇੱਕ ਤਾਂ ਦੇਖੋ ਬੈਨੀਫਿਟ ਇਹਦਾ ਇਹ ਆ, rmc readymix ਤੁਹਾਨੂੰ ਕੁਆਲਿਟੀਆਂ ਵਗੈਰਾ ਮਿਲ ਜਾਣੀਆਂ ਨੇ। ਜਿਵੇਂ M20 ਹੋ ਗਿਆ ਜੀ, ਉਹਦੀ ਘੱਟ ਕਾਸਟ ਹੁੰਦੀ ਆ। ਜਿਹੜਾ M25 ਹੁੰਦਾ ਵਾ, ਉਹਦੀ ਕਾਸਟ ਜ਼ਿਆਦਾ ਹੁੰਦੀ ਆ।
M25 ਮਤਲਬ ਕੀ ਕਹਿੰਦੇ?
ਉਹਦੇ ਵਿੱਚ cement ਦੀ ਰੇਸ਼ੋ ਦਾ ਫਰਕ ਹੁੰਦਾ ਹੈ।
ਅੱਛਾ ਜੀ।
ਹਾਂ।
ਜਿਹੜਾ cement ਆਪਾਂ ਮਤਲਬ ਵਰਤਦੇ ਪਏ ਆ, ਇਹ ਵਰਤਦੇ ਆ ਅਲਟਰਾਟੈਕ ਹੀ।
ਅਲਟਰਾਟੈਕ।
ਉਹ ਤਾਂ ਜੇ ਹੁਣ ਤੁਸੀਂ ਜਿਵੇਂ ਪਹਿਲਾਂ ਗੱਲ ਕੀਤੀ ਸੀਗੀ ਵੀ ਜੀ ਆਮ ਲੈਂਟਰ ਜੇ 10 ਦਿਨ 12 ਦਿਨ ਚ ਖੁੱਲੂਗਾ।
ਹਾਂ, ਉਹਦੇ ਵਿੱਚ ਇਹ ਆ ਵੀ ਜਿਹੜਾ ਹੁਣ ਲੋਕੀ ਆਮ cement ਵਰਤਦੇ ਆ, ਉਹ ਹੁੰਦਾ ਵਾ PPC।
ਅੱਛਾ ਜੀ।
ਜਿਹੜਾ ਆਪਾਂ ਵਰਤਦੇ ਇਹ ਹੁੰਦਾ OPC cement. ਇਹ ਪਿਓਰ cement ਹੈ। ਜਿਹੜਾ ਉਹ ਵਰਤਦੇ ਉਹਦੇ ਵਿੱਚ ਫਲਾਈ ਐਸ਼ ਮਿਕਸ ਹੁੰਦੀ ਹੈ।
ਨਹੀਂ, ਫਲਾਈਸ ਤਾਂ ਆਪਾਂ ਹੀ ਮਿਕਸ ਕਰਦੇ ਹਾਂ।
ਮਿਕਸ ਕਰਦੇ ਆ, ਪਰ ਆਪਾਂ ਕੁਝ ਮਾਤਰਾ ਨਾਲ ਕਰਦੇ ਆ।
ਹਾਂਜੀ। ਇਹ ਮਤਲਬ ਅੱਛਾ ਜੀ।
ਹਾਂ, ਜਿਹੜੀ ਉਹ ਮਾਤਰਾ ਹੁੰਦੀ ਆ, ਉਹਦੇ ਵਿੱਚ 60% ਜਾਂ 40% ਦੇ ਵਿੱਚ ਵਿੱਚ ਮਾਤਰਾ ਹੁੰਦੀ ਆ। ਆਪਾਂ ਕਸਟਮਰ ਤੇ ਡਿਪੈਂਡ ਕਰਨਾ ਵੀ ਤੁਸੀਂ ਸਾਡੇ ਤੋਂ ਪਿਓਰ ਲੈਣਾ ਵਾ ਕਿ ਤੁਸੀਂ ਫਲਾਈ ਐਸ਼ ਮਿਕਸ ਕਰਨੀ ਆ।
ਓਕੇ, ਮਤਲਬ ਪਹਿਲਾਂ ਕਸਟਮਰ ਨੂੰ ਪੁੱਛਦੇ ਹੈਗੇ ਆ।
ਹਾਂ ਹਾਂ, ਵੀ ਜੇ ਤੁਸੀਂ ਪਿਓਰ ਲੈਣਾ ਵਾ ਤਾਂ ਪਿਓਰ ਦਾ ਰੇਟ ਆ, ਜੇ ਤੁਸੀਂ ਫਲਾਈ ਐਸ਼ ਵਾਲਾ ਲੈਣਾ ਤਾਂ ਆਹ ਰੇਟ ਆ।
ਠੀਕ ਹੈ ਜੀ। ਜਿਵੇਂ ਹੁਣ ਮੈਂ ਪਹਿਲਾਂ ਵੀ ਜਗਦੇਵ ਜੀ ਨਾਲ ਗੱਲ ਕਰਦਾ ਸੀਗਾ ਜੀ, 1500 ਸਕੁਅਰ ਫੁੱਟ ਦਾ ਆਪਾਂ ਲੱਖ ਰੁਪਏ ਦਾ ਮਾਲ ਮਤਲਬ ਉੱਥੋਂ ਆਪਣੀ ਗੱਡੀਆਂ ਜਾਣਗੀਆਂ।
ਹਾਂਜੀ।
ਜੇ ਕਸਟਮਰ ਸਿੱਧੇ ਤੌਰ ਤੇ ਆਪਦਾ ਕੋਈ ਰੇਤਾ, cement, ਬਜਰੀ ਸਟਾਊਗਾ, ਉਹਦਾ ਕੀ ਫਰਕ ਕੀ ਰਹੂਗਾ ਜੀ?
ਇਹ ਆਪਣੇ ਕੋਲੇ ਕਹਿੰਦੇ ਹੋ ਕਿ ਆਪਣੀ ਜਿੱਥੇ ਬਣਾ ਰਹੇ ਆ ਵਾ ਉਹ?
ਜਿਹੜਾ ਮਤਲਬ ਕਸਟਮਰ ਕੋਈ ਸਿੱਧੇ ਤੌਰ ਤੇ ਆਪਣੇ ਘਰੇ।
ਸਰ, ਉਹਦਾ ਬੈਨੀਫਿਟ ਇਹ ਆ, ਇਹਦੇ ਵਿੱਚ ਤਾਂ ਇੱਕ ਤਾਂ ਕੁਆਲਿਟੀ ਦਾ ਬਹੁਤ ਫਰਕ ਪੈਣਾ। ਜਿਵੇਂ ਮੰਨ ਲਓ ਰੇਤਾ, ਇੱਕ ਤਾਂ ਕਸਟਮਰ ਪਾਉਂਦਾ ਸਿੱਧੀ ਉਹ ਬਜਰੀ ਪਾਉਂਦਾ 10 mm, ਜਿਹੜੀ ਆਪਾਂ ਘਰੇ ਮਿਕਸ ਕਰਦੇ ਆ, ਉਹ ਕੱਲਾ 10 mm ਪਾਉਂਦਾ। ਆਪਣੇ ਕੋਲ ਦੋ ਗ੍ਰੇਡ ਪੈਣੇ ਆ, 10 ਤੇ 20।
ਹਾਂ, ਉਹ ਮਸ਼ੀਨ ਦੇਖ ਲਿਆ ਆਪਾਂ।
ਹਾਂਜੀ ਹਾਂ, ਤੇ ਉਸ ਤੋਂ ਬਾਅਦ ਕ੍ਰੈਚਰ ਪੈਣਾ ਆਪਣਾ।
ਅੱਛਾ, ਕ੍ਰੈਚਰ ਪੈਣਾ ਹੈ।
ਠੀਕ ਹੈ ਜੀ, ਘੱਗਰ ਸੈਂਡ ਜਿਹਨੂੰ ਆਪਾਂ ਕਹਿੰਦੇ ਹਾਂ ਰੇਤਾ, ਉਹ ਤਿੰਨ ਚੀਜ਼ਾਂ ਹੀ ਪੈਣੀਆਂ ਨੇ, ਰੇਤਾ ਪੈਣਾ ਹੀ ਨਹੀਂ ਹੈਗਾ।
ਜੀ ਜੀ ਜੀ। ਰੇਤਾ ਨਹੀਂ ਮਤਲਬ ਪਾ ਰਹੇ ਹੋ, ਪੈਣਾ ਨਹੀਂ ਹੈਗਾ।
ਰੇਤਾ ਇੱਕ ਇਹ ਆ ਵੀ ਉਹ ਮੋਇਸਚਰ ਜ਼ਿਆਦਾ ਕਰਦਾ, ਲੈਂਟਰ ਨੂੰ ਟਾਈਮ ਜ਼ਿਆਦਾ ਲਾਉਂਦਾ।
ਅੱਛਾ ਜੀ।
ਠੀਕ ਹੈ ਜੀ।
ਇਹ ਕੋਈ ਸਲਾਬ ਦਾ ਹੀ ਫਰਕ ਪਊਗਾ?
ਸਲਾਬ ਦਾ ਫਿਰ ਦੇਖੋ ਫਰਕ ਅਲੱਗ-ਅਲੱਗ ਕੈਮੀਕਲ ਨੇ, ਉਹ ਬਾਕੀ ਕਸਟਮਰ 'ਤੇ ਡਿਪੈਂਡ ਆ ਵੀ ਕੈਮੀਕਲ ਕਿਹੜਾ ਪਾਉਣਾ ਉਹਨਾਂ ਨੇ।
ਅੱਛਾ ਜੀ।
ਇੱਕ ਤਾਂ ਹੁੰਦਾ ਵਾ 72 ਘੰਟੇ ਬਾਅਦ ਲੈਂਟਰ ਖੁੱਲ੍ਹ ਜਾਂਦਾ ਵਾ, ਉਹ ਕੈਮੀਕਲ ਵਾਲੀ ਗਰੰਟੀ ਦੇਣਗੇ ਤੁਹਾਨੂੰ, ਅਸੀਂ ਕੰਕਰੀਟ ਦੀ ਗਰੰਟੀ ਤੁਹਾਨੂੰ ਦੇ ਦਾਂਗੇ।
ਜੀ। ਓਕੇ, ਸਮਝ ਗਿਆ ਮੈਂ ਗੱਲ।
ਹਾਂ,
ਤੇ ਕਸਟਮਰ ਨੂੰ ਕੀ ਬੈਨੀਫਿਟ ਮਤਲਬ ਤੁਸੀਂ ਦੱਸ ਦਿੱਤੇ ਹੈਗੇ ਆ, ਹੋਰ ਕੀ ਸੁਝਾਅ ਦੇਣਾ ਚਾਹੁੰਦੇ ਲਾਸਟ ਤੇ?
ਸੁਝਾਅ ਸਰ ਇਹ ਆ ਵੀ ਇਹਦੇ ਵਿੱਚ ਤਾਂ ਟਾਈਮ ਦਾ ਬਚਤ ਬਹੁਤ ਪੈ ਜਾਂਦੀ ਆ, ਖਲਾਰਾ ਨਹੀਂ ਪੈਂਦਾ ਹੈਗਾ। ਜਿੱਥੇ ਮੰਨ ਕੇ ਚਲੋ ਪਾਈਪ ਨਹੀਂ ਜਾਣੀ ਹੈਗੀ, ਮਸ਼ੀਨ ਉਹ ਹੱਥ ਹੀ ਨਹੀਂ ਜਾਣੀ ਹੈਗੀ, ਤਾਂ ਸਾਡੀ ਪਾਈਪ ਆਰਾਮ ਨਾਲ ਚਲੇ ਜਾਂਦੀ ਆ।
ਆਰਾਮ ਨਾਲ ਚੱਲੀਏ। ਹਾਂਜੀ ਜਗਦੇਵ ਜੀ, ਗੱਲ ਹੈਗੀ ਆ ਜੋ ਆਪਣੇ ਕਾਰੀਗਰ ਹੈਗੇ ਆ, ਉਹ ਕਹਿੰਦੇ ਵੀ ਅਸੀਂ ਗਾਰੰਟੀ ਦਿੰਦੇ ਹੈਗੇ ਆ, ਜੋ ਮਾਲ ਹੈਗਾ ਸਾਡਾ ਵੀ ਉਹ ਬਿਲਕੁਲ ਓਕੇ ਹੈਗਾ, ਅਲਟਰਾਟੈਕ ਹੀ cement ਪਾਉਣੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਆਪਣਾ ਸਵਾਲ ਫੇਰ ਉੱਥੇ ਹੀ ਹੈਗਾ ਵਾ, ਇਹ ਬਜਰੀ ਆਪਣੀ ਹੈ ਨਾ, ਜਿਵੇਂ ਹੁਣ ਤੁਸੀਂ ਅਲਟਰਾਟੈਕ cement ਦੀ ਗੱਲ ਕਰਦੇ ਸੀ, ਗਾਹਕ ਨੂੰ, ਕਸਟਮਰ ਨੂੰ ਕਿਵੇਂ ਪਤਾ ਲੱਗੂਗਾ ਜੀ ਕਿ ਉਹਦੇ ਵਿੱਚ ਤੁਸੀਂ ਬਿੱਲ ਦਵਾਓਗੇ ਜਾਂ ਕੀ ਕਰੋਗੇ ਜੀ?
ਹਾਂਜੀ। ਸਾਡੇ ਕੋਲ ਬਿੱਲ ਹੈਗੇ ਅਲਟਰਾਟੈਕ ਦੇ, ਸਾਡੇ ਕੋਲ ਗੱਡੀ ਦੇ ਬਿੱਲ ਆਉਂਦੇ ਆ ਜੀ।
ਜੀ।
4.5 ਲੱਖ ਰੁਪਈਏ ਦੀ ਗੱਡੀ ਆਉਂਦੀ ਆ, ਉਹ ਸਾਡਾ ਬਿੱਲ ਲੈ ਕੇ ਆਉਂਦਾ ਵਾ, ਗੱਲ ਬਿੱਲ ਤੇ ਆਉਂਦਾ ਮਾਲ ਸਾਰਾ ਕੁਛ, ਤੇ ਕੰਪਨੀ ਦਾ ਗੱਡੀ ਦਾ ਮਾਲ ਆਉਂਦੀ ਆ ਗੱਡੀ ਉਹ।
ਅੱਛਾ ਜੀ। ਜੀ।
ਹਾਂਜੀ
ਤੇ ਚਲੋ ਆਪਾਂ ਤੁਹਾਡਾ ਦੇਖ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ
ਆ ਦੇਖ ਸਕਦੇ ਜੀ ਤੁਸੀਂ, ਮੇਨ ਆਪਣਾ ਹੈਗਾ ਵੀ ਜਿਹੜਾ ਰੇਤਾ ਹੈਗਾ ਵਾ, ਉਹ ਰੇਤਾ ਕਿਹੜਾ ਪਾਇਆ ਜਾਂਦਾ ਜੀ ਆ ਜਗਦੇਵ ਜੀ?
ਹਾਂਜੀ। ਇਹ ਰੇਤਾ ਜੀ, ਇਹਨੂੰ ਘੱਗਰ ਸੈਂਡ ਕਹਿੰਦੇ ਆ, ਘੱਗਰ ਸੈਂਡ।
ਘੱਗਰ। ਅੱਛਾ ਜੀ, ਇਹ ਪੈਂਦਾ ਹੈਗਾ ਵਾ।
ਹਾਂਜੀ, ਇਹ ਬਜਰੀ ਦਾ ਕਚਰਾ ਹੁੰਦਾ ਕੇਰਾ ਜਿਹਾ, ਤੇ ਇਹਦੇ ਵਿੱਚ ਹੀ ਆਉਂਦਾ ਸਾਰਾ ਕੁਛ।
ਅੱਛਾ ਜੀ। ਆਹ ਬਜਰੀ ਹੋ ਗਈ ਮਤਲਬ ਆਪਣੀ।
ਹਾਂਜੀ ਹਾਂਜੀ
ਅੱਛਾ ਜੀ।
ਤੇ ਇਹੀ ਕਿਉਂ ਮਤਲਬ ਘੱਗਰ ਸਾਈਡ ਕਿਉਂ ਪਾ ਰਹੇ ਆ? ਇਹਦੇ ਵਿੱਚ ਫਰਕ ਕੀ ਹੈਗਾ ਜੀ?
ਇਹ ਜੀ ਇਹਦੇ ਵਿੱਚ ਇੱਕ ਤਾਂ ਮਿੱਟੀ ਦੀ ਮਿਕਸ ਨਹੀਂ ਹੁੰਦੀ ਗੀ।
ਬਿਲਕੁਲ ਮਿੱਟੀ ਨਹੀਂ ਮਿਕਸ।
ਹਾਂਜੀ, ਬਜਰੀ ਦਾ ਕੇਰਾ ਹੈਗਾ ਇਹਦੇ ਵਿੱਚ, ਮਿੱਟੀ ਹੈ ਨਹੀਂ।
ਅੱਛਾ, ਮਿੱਟੀ ਨਹੀਂ ਹੋਣੀ ਗੀ।
ਹਾਂਜੀ।
ਬਜਰੀ ਦੀ ਮਤਲਬ ਕਹਿ ਸਕਦੇ ਹਾਂ ਵੀ ਬਰੀਕ ਬਰੀਕ ਕਹਿ ਸਕਦੇ ਟੁਕੜੇ ਹੈਗੇ ਆ, ਹਨਾ ਜੀ।
ਹਾਂਜੀ, ਬਰੀਕ, ਹਾਂ ਟੁਕੜੇ ਹੈਗੇ ਆ, ਉਹਦਾ ਕਰਕੇ ਪਕੜ ਵੀ ਜ਼ਿਆਦਾ ਕਰਦਾ ਜੀ ਇਹ।
ਅੱਛਾ ਜੀ।
ਤੇ ਦਰਿਆ ਵਾਲੇ ਰੇਤੇ ਦੇ ਨਾਲੋਂ ਤਾਂ ਕਈ ਮਹਿੰਗਾ ਵੀ ਆ ਇਹ, ਕਾਫੀ ਮਹਿੰਗਾ ਇਹ।
ਜੀ। ਜੀ।
ਇਹ 53,000 ਰੁਪਏ ਦੀ ਗੱਡੀ ਆਉਂਦੀ ਹੈ ਜੀ।
ਅੱਛਾ ਜੀ।
ਤੇ ਦਰਿਆ ਵਾਲਾ ਰੇਤਾ ਤਾਂ ਬਹੁਤ ਸਸਤਾ ਹੁੰਦਾ ਜੀ।
ਅੱਛਾ ਜੀ, ਉਹ ਸਸਤਾ ਆਉਂਦਾ ਹੈਗਾ ਜਿਹੜਾ ਆਮ ਲੋਕ ਘਰੇ ਸਟਾ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਜਿਹੜਾ ਘਰੇ ਆਪਾਂ ਇਹ 53,000 ਦੀ ਗੱਡੀ ਆਉਂਦੀ ਹੈ ਜੀ, 1000 ਫੁੱਟ।
ਇਹ ਆਪੇ ਕੀ ਰੇਟ ਆ ਜੀ? 1000 ਫੁੱਟ 53,000 ਦੀ ਗੱਡੀ।
ਹਾਂਜੀ ਹਾਂਜੀ
ਅੱਛਾ ਜੀ। ਜੇ ਆਪਾਂ ਕਹਿ ਸਕਦੇ ਵੀ ਟਰਾਲਾ ਸਟਾਉਣੇ ਹੈਗੇ ਆ, 550 ਫੁੱਟ ਹੁੰਦਾ ਉਹ, ਤਾਂ ਹੁਣ ਕੀ ਰੇਟ ਚੱਲਦਾ ਜੀ?
ਹਾਂਜੀ।
ਮੇਰੇ ਹਿਸਾਬ ਨਾਲ 10,000 ਚੱਲਦਾ ਉਹ ਅੰਦਾਜ਼ਾ, ਹਨਾ?
10,000 ਦਾ ਚੱਲਦਾ ਹੋਊਗਾ ਜੀ। ਹਾਂਜੀ ਹਾਂਜੀ।
ਠੀਕ ਆ। ਚਲੋ ਆਪਣੇ ਕੋਲੇ ਕਿੰਨੀਆਂ ਗੱਡੀਆਂ ਹੈਗੀਆਂ ਉਹ ਵੀ ਆਪਾਂ ਐਕਸਪਲੇਨ ਕਰ ਲਈਏ ਥੋੜ੍ਹਾ ਜਿਹਾ।
ਗੱਡੀਆਂ ਆਪਣੇ ਕੋਲੇ 5 ਗੱਡੀਆਂ ਜੀ।
ਚਲੋ ਦਰਸ਼ਕੋ, ਗੱਲ ਇਸ ਤਰ੍ਹਾਂ ਹੈਗੀ ਆ ਵੀ ਜੋ ਤੁਹਾਨੂੰ ਫੈਕਟਰੀ ਅਸੀਂ ਦਿਖਾਈ ਹੈਗੀ ਆ ਜਿੱਥੇ ਕੰਕਰੀਟ ਬਣ ਕੇ ਜਾਂਦੀ ਹੈਗੀ ਹੈ, cement, ਬਜਰੀ ਤੇ ਰੇਤਾ, ਉਹ ਤੁਹਾਨੂੰ ਪੂਰਾ ਦਿਖਾਤਾ ਹੈਗਾ। ਸਾਹਮਣੇ ਦੇਖ ਸਕਦੇ ਤੁਸੀਂ ਆਹ ਫੈਕਟਰੀ ਲੱਗੀ ਹੈਗੀ ਆ ਤੇ cement ਹੈਗਾ। ਇਹ ਮੈਂ ਫੇਰ ਭੁੱਲ ਜਾਣਾ ਇਹਨੂੰ ਕੀ ਕਹਿੰਦੇ ਇਸ ਸਾਈਡ ਵਿੱਚ,
ਇਹਨੂੰ ਪਹਿਲੋਂ ਕਹਿੰਦੇ ਇੱਕ cement ਹੈ, ਇੱਕ ਫਲਾਈ ਐਸ਼।
ਫਲਾਈ ਐਸ਼, ਇੱਕ cement ਇੱਕ ਫਲਾਈ ਐਸ਼। ਤੇ ਜਿਹੜਾ ਜਗਦੇਵ ਜੀ, ਜਿਹੜਾ ਮਤਲਬ ਹੁੰਦਾ ਹੈਗਾ ਜੇ ਆਮ ਨਾਰਮਲ ਆਪਾਂ ਬੋਰੀ ਵਾਲਾ cement ਲੈਂਦੇ ਆ, ਉਹ 'ਚ ਵੀ ਫਲਾਈ ਐਸ਼ ਹੁੰਦਾ ਹੀ ਆ।
ਹਾਂਜੀ, ਉਹ 'ਚ 30% ਹੁੰਦਾ ਜੀ।
ਅੱਛਾ, ਉਹ 'ਚ 30% ਹੁੰਦਾ। ਇਹਦੇ ਵਿੱਚ ਜੀ, ਇਹਦੇ ਵਿੱਚ
ਹਾਂਜੀ, ਇਹਦੇ ਵਿੱਚ ਆਪਾਂ ਮਿਕਦਾਰ ਨਾਲ ਜੇ ਜਾਂ ਕਹਿੰਦੇ ਪਾਉਣਾ ਤੁਸੀਂ ਉਹ ਜਿਹਾ ਪਾਈਦਾ। ਫਲਾਈ ਐਸ਼ ਥੋੜਾ ਹੀ ਪਾਉਂਦੇ, ਬਹੁਤ ਘੱਟ ਪਾਉਂਦੇ।
ਅੱਛਾ, ਜਿੰਨਾ ਕਸਟਮਰ ਆਪਦੇ ਹਿਸਾਬ ਨਾਲ ਕਿ ਤੁਸੀਂ ਮਤਲਬ ਮਸ਼ੀਨ ਆਪਦੇ ਹਿਸਾਬ ਨਾਲ ਪਾਉਂਦੀ।
ਨਹੀਂ, ਅਸੀਂ ਆਪਦੇ ਹਿਸਾਬ ਨਾਲ। ਹਾਂਜੀ ਹਾਂਜੀ।
ਇਹਦੀ ਕੀ ਗਾਰੰਟੀ ਹੈਗੀ ਹੈ ਮਤਲਬ ਮਾਲ ਦੀ ਆਪਣੀ ਦੀ?
ਗਾਰੰਟੀ ਤਾਂ ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ।
ਲਾਈਫ ਟਾਈਮ ਦੀ ਗਾਰੰਟੀ ਆ।
ਹਾਂਜੀ।
ਠੀਕ ਹੈ ਜੀ। ਚਲੋ ਆਪਾਂ ਗੱਡੀਆਂ ਦੇਖ ਲੈਂਦੇ ਹਾਂ, ਆਪਣੇ ਕੋਲ ਕਿੰਨੀਆਂ ਗੱਡੀਆਂ ਹੈਗੀਆਂ ਉਹ ਵੀ ਆਪਾਂ ਦੇਖ ਲੈਂਦੇ ਹਾਂ।
ਮੇਰਾ ਖਿਆਲ ਹੈ ਜੀ ਇੱਕ ਖੜੀ ਆ, ਇੱਕ ਉੱਧਰ ਖੜੀ ਆ,
ਆ ਇੱਕ ਗੱਡੀ ਹੋ ਗਈ ਸਾਹਮਣੇ, ਤੁਸੀਂ ਦੇਖ ਸਕਦੇ ਜੀ। ਤੇ
ਗੱਡੀਆਂ ਦੋ ਪਈਆਂ ਹੋਈਆਂ।
ਚਲੋ ਆਪਾਂ ਦਰਸ਼ਕੋ, ਗੱਲ ਇਸ ਤਰ੍ਹਾਂ ਹੈਗੀ ਆ, ਜੇ ਕੋਈ ਸਵਾਲ ਜਵਾਬ ਹੋਇਆ ਤੁਹਾਡੇ ਦਿਮਾਗ ਦੇ ਵਿੱਚ, ਤੁਸੀਂ ਸਿੱਧੇ ਤੌਰ ਤੇ ਜੋ ਇਹ ਨੰਬਰ ਜਗਦੇਵ ਜੀ ਦਾ ਦਵਾਂਗੇ ਉਹਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਸੰਪਰਕ ਕਰ ਸਕਦੇ ਹੈਗੇ ਆ। ਤੇ ਆਪਣੇ ਜੋ ਸਵਾਲ ਹੈਗੇ ਆ, ਤੁਸੀਂ ਘਰ ਬਣਾਉਣਾ ਹੈਗਾ, ਆਪਣੇ ਜੋ ਸਵਾਲ ਹੈਗਾ ਤੁਸੀਂ ਸਿੱਧੇ ਤੌਰ ਤੇ ਕਰਿਓ। ਬਾਕੀ ਜੋ ਗੱਡੀਆਂ ਅਸੀਂ ਹੋਰ ਵੀ ਦੇਖ ਲੈਣੇ ਜੋ ਕੀ ਕੀ ਹੈਗਾ ਇਹਨਾਂ ਦਾ ਸਮਾਨ। ਹਾਂਜੀ
ਜਿਹੜਾ ਕੁਛ ਬਾਕੀ ਰਹਿੰਦਾ।
ਹਾਂਜੀ, ਆਪਣੇ ਨਾਲ ਬਾਈ ਜੀ, ਕੀ ਨਾਮ ਸੀਗਾ ਜੀ ਤੁਹਾਡਾ ਜੀ?
ਹਰਪ੍ਰੀਤ ਸਿੰਘ ਜੀ।
ਆਹ ਗੱਡੀ ਬਾਰੇ ਵੀ ਜਾਣਕਾਰੀ ਦਿਓ ਜੀ। ਆਹ ਗੱਡੀ ਖੜੀ ਹੈਗੀ ਆ, ਕਿਹੜੀ ਮਸ਼ੀਨ ਆ, ਕੀ ਕੰਮ ਕਰਦੀ ਜੀ ਇਹ?
ਇਹ ਜੀ ਕੰਕਰੀਟ ਪੰਪ ਆ ਜੀ। ਇਹ ਜਿਵੇਂ 40 ਹਾਈ ਰਾਈਜ਼ ਬਿਲਡਿੰਗ ਉੱਤੇ ਚੜਾਉਣਾ ਹੋਵੇ ਮਾਲ, ਇਹਦੇ ਨਾਲ ਚੜਾਇਆ ਜਾਂਦਾ ਜੀ।
ਅੱਛਾ ਜੀ, ਅੱਗੇ ਹੋ ਜਾਓ ਜੀ। ਇਹਦੇ ਨਾਲ।
ਹਾਂਜੀ, 30 ਮੰਜ਼ਿਲਾਂ ਤੱਕ, 40 ਮੰਜ਼ਿਲਾਂ ਤੱਕ।
ਅੱਛਾ ਜੀ।
ਉੱਪਰ ਸਪਲਾਈ ਦਿੱਤੀ ਜਾਂਦੀ ਇਹਦੇ ਨਾਲ ਜੀ।
ਅੱਛਾ ਜੀ। ਮੈਂ ਜਗਦੇਵ ਜੀ ਨਾਲ ਗੱਲ ਕਰਦਾ ਸੀਗਾ, ਮੈਂ ਕਿਹਾ ਜੇ 1500 ਸਕੁਅਰ ਫੁੱਟ ਆਪਾਂ ਕੰਮ ਮਤਲਬ ਬਣਾ ਕੇ ਲੈ ਕੇ ਜਾਂਦੇ ਮਾਲ ਇੱਥੋਂ ਕੰਕਰੀਟ, ਹਨਾ? ਜੇ ਕਸਟਮਰ ਸਿੱਧੇ ਤੌਰ ਤੇ ਮਤਲਬ ਲਊਗਾ ਮਾਲ ਆਪਦੇ ਹਿਸਾਬ ਨਾਲ, ਮਿਸਤਰੀ ਲਾਊਗਾ ਉੱਤੇ ਨਾ, ਲੇਬਰ ਲਾਊਗਾ, ਉਹਦਾ ਕੀ ਬੈਨੀਫਿਟ ਰਹੂਗਾ ਜੇ ਆਪਣੇ ਤੋਂ ਕਸਟਮਰ ਲੈ ਕੇ ਜਾਂਦਾ ਹੈਗਾ ਮਾਲ ਜੀ?
ਹਾਂਜੀ। ਹਾਂਜੀ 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 ਹਾਂਜੀ। ਇੱਕ ਤਾਂ ਇਹ ਵੀ ਰਲਿਆ ਰਲਾਇਆ ਮਾਲ ਜਾਊਗਾ, ਕੋਈ ਗਲੀ ਵਿੱਚ ਮਾਲ ਲਾਉਣ ਦੀ ਲੋੜ ਨਹੀਂ ਗੀ।
ਜੀ।
ਅਤੇ ਬਾਕੀ 2 ਘੰਟਿਆਂ ਵਿੱਚ ਵਿੱਚ ਅਸੀਂ ਕੰਮ ਸਾਰਾ ਡਨ ਕਰ ਦਿੰਦੇ ਇਹਦਾ।
ਡਨ ਕਰ ਦਿੰਦੇ ਹੈਗੇ।
ਹਾਂਜੀ ਹਾਂਜੀ।
ਨਹੀਂ, ਉਹਦਾ ਬੈਨੀਫਿਟ ਕੀ ਰਹੂਗਾ? ਜਿਵੇਂ ਹੁਣ ਮੰਨ ਲਾ ਜਗਦੇਵ ਜੀ ਗੱਲ ਕਰਦੇ ਸੀਗੇ ਵੀ ਲੱਖ ਰੁਪਏ ਦਾ ਮਤਲਬ ਮਾਲ ਜਾਣਾ ਇੱਥੋਂ, 1500 ਸਕੁਅਰ ਫੁੱਟ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਸਟਮਰ ਜੇ ਸਿੱਧੇ ਤੌਰ ਤੇ ਮਤਲਬ ਮਾਲ ਲੈਂਦਾ ਹੈਗਾ ਆਪਦੇ ਤੌਰ ਤੇ, cement ਲੈ ਲਿਆ, ਬਜਰੀ ਲੈ ਲਈ, ਰੇਤਾ ਪਾਊਗਾ ਉਹਦੇ ਵਿੱਚ।
ਹਾਂਜੀ ਹਾਂਜੀ।
ਇੱਕ ਤਾਂ ਜਿਹੜੀ ਤੁਸੀਂ ਰੇਤੇ ਦੀ ਗੱਲ ਕੀਤੀ ਹੈਗੀ ਆ ਵੀ ਘੱਗਰਾ, ਇਹ ਵੱਡੀ ਗੱਲ ਆ ਨਾ, ਅਲਟਰਾਟੈਕ ਹੈਗਾ ਵਾ।
ਸਾਡਾ ਰੇਤਾ ਵਧੀਆ ਇੱਕ ਨੰਬਰ ਆ, ਘੱਗਰ ਆ ਜੀ। ਅਤੇ cement ਵਧੀਆ ਨੰਬਰ 1 ਆ ਜੀ। ਕੋਈ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਪਿਓਰ cement ਆਉਂਦਾ ਜਿਵੇਂ ਆਮ ਬੋਰੀਆਂ ਵਾਲਾ।
ਕਿੰਨੀਆਂ ਗੱਡੀਆਂ ਜੀ ਆਪਣੇ ਕੋਲ? ਸਾਹਮਣੇ ਵੀ ਗੱਡੀ ਦੇ ਦਰਸ਼ਕੋ ਤੁਸੀਂ ਦੇਖ ਸਕਦੇ, ਸਾਹਮਣੇ ਗੱਡੀ ਖੜੀ ਹੈ ਇੱਕ।
ਤਿੰਨ ਗੱਡੀਆਂ ਜੀ।
ਠੀਕ ਹੈ ਜੀ।
ਟੈਂਕੀ।
ਅੱਛਾ ਜੀ।
ਜੇ ਲੋੜ ਪਵੇ ਤਾਂ ਮੰਗਾ ਹੋਰ ਵੀ ਲੈ ਲੈਣੇ ਆਪਾਂ ਰੈਂਟ 'ਤੇ।
ਔਰ ਰੈਂਟ ਤੇ ਲੈ ਲੈਂਦੇ। ਤਿੰਨ ਗੱਡੀਆਂ ਤਾਂ ਹੈਗੀਆਂ ਆਪਣੇ ਕੋਲ ਆਪਣੀਆਂ।
ਹਾਂਜੀ ਹਾਂਜੀ ਹਾਂਜੀ, ਪੱਕੀਆਂ ਚੱਲਦੀਆਂ ਜੀ।
ਠੀਕ ਹੈ ਜੀ। ਚਲੋ, ਤੇ ਕਿੰਨੇ ਕੁ ਮਤਲਬ ਦੇ ਸਕਦੇ ਹਾਂ ਆਪਾਂ, ਜੇ ਆਹ ਗੱਡੀ ਹੈਗੀ ਨਾਲ ਆਪਣੀ ਹੈ ਨਾ, ਤੇ ਕਿੰਨੀ ਮਤਲਬ ਜਗ੍ਹਾ ਕਵਰ ਕਰ ਦਿੰਦੇ ਆ, ਕਹਿ ਸਕਦੇ ਆ ਵੀ ਦੂਰ ਲੈ ਕੇ ਜਾਣਾ ਹੋਵੇ ਮਾਲ, ਜਿੱਥੇ ਕਿ ਕੋਈ ਸਮਾਨ ਨਹੀਂ ਸਟਾ ਸਕਦਾ, ਬਜਰੀ ਰੇਤਾ ਨਹੀਂ ਸਟਾ ਸਕਦਾ ਉੱਤੇ, ਇਹ ਆਪਣੀ ਗੱਡੀ ਜਿਹੜੀ ਹੈ ਕਿੱਥੇ ਤੱਕ ਲੈ ਜਾਂਦੀ ਮਾਲ ਦੀ ਅੰਦਰ?
100 ਫੁੱਟ ਤੱਕ ਕਵਰ ਕਰਦੇ ਆ ਜੀ।
200 ਫੁੱਟ ਤੱਕ ਕਵਰ ਕਰ ਦਿੰਦੇ ਆ।
ਫੁੱਟ ਤੱਕ ਜੀ। ਹਾਂਜੀ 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 ਹਾਂਜੀ।
ਠੀਕ ਆ।
ਹਾਂਜੀ।
ਇੱਕ ਜਿਹੜਾ ਮਾਲ ਹੈਗਾ ਇੱਕ ਥਾਂ ਹੀ ਛੱਡਦੇ ਆ ਜਾਂ ਮਤਲਬ ਪ੍ਰੋਪਰ ਜਿਹੜਾ
ਨਹੀਂ ਨਹੀਂ, ਉੱਪਰ ਐਨ ਪੂਰਾ ਜਿੱਥੇ ਲੋੜ ਹੁੰਦੀ ਹੈ ਉੱਥੇ, ਹਾਂਜੀ, ਉੱਪਰ ਹੀ ਲੈ ਕੇ ਜਾਂਦੇ ਆ ਉੱਤੇ ਲੈਂਟਰ ਸਿੱਧਾ ਪਾਈਪਾਂ ਰਾਹੀਂ।
ਜਿੱਥੇ ਇੱਥੇ ਲੋਡ ਹੈਗੀ ਆ? ਅੱਛਾ ਜੀ, ਠੀਕ ਆ। ਲਾਸਟ ਮਤਲਬ ਜਿਹੜੇ ਸਰੋਤੇ ਆਪਣੇ ਨਾਲ ਜੁੜੇ ਹੈਗੇ ਆ, ਚੈਨਲ ਨੂੰ ਦੇਖਣਗੇ ਵੀਡੀਓ ਤੱਕ, ਉਹ ਸਿੱਧੇ ਤੌਰ ਤੇ ਤੁਹਾਡੇ ਨਾਲ ਸੰਪਰਕ ਵੀ ਕਰਨਗੇ, ਮੈਂ ਨੰਬਰ ਫਲੈਸ਼ ਕਰੂੰਗਾ।
ਹਾਂਜੀ ਹਾਂਜੀ।
ਹੋਰ ਕੀ ਸੁਝਾਅ ਦੇਣਾ ਚਾਹੁੰਦੇ ਨੇ ਨਵੇਂ ਜੋ ਜਿਹਨੇ ਘਰ ਬਣਾਉਣਾ ਹੈਗਾ ਜੀ?
ਮੈਂ ਇੱਕ ਵਜੇ ਤੇ ਕਹਿੰਦੇ ਆ ਸਰਵਿਸ ਲੈ ਕੇ ਦੇਖਣ, ਫਿਰ ਪਤਾ ਲੱਗ ਜਾਂਦਾ। ਅੱਗੇ ਜਿਹਨੇ ਇਹਨੂੰ ਸਰਵਿਸ ਦਿੱਤੀ ਹੈ ਤਕਰੀਬਨ ਸਾਰੇ ਠੇਕੇਦਾਰ ਸਾਰੇ ਦੁਬਾਰਾ ਦੁਬਾਰਾ ਆ ਰਹੇ ਆ।
ਦੁਬਾਰਾ ਆ ਰਹੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਕੋਈ ਇਹੋ ਜਿਹੀ ਗੱਲ ਹੈ ਨਹੀਂ ਜੀ।
ਕਿਹੜੀ ਕੰਪਨੀ ਹੈਗੀ ਜੀ ਆਪਣੀ ਇਹ?
ਆਪਣੇ ਗੁਰੂ ਨਾਨਕ ਰੈਡੀ ਮਿਕਸ ਆ ਜੀ, ਗਾਲਬ ਕਲਾਂ, GNC Galib Kalan ਜੀ।
ਠੀਕ ਹੈ, ਸ਼ਾਰਟਕਟ ਕਹਿ ਸਕਦੇ ਆ GNC ਗਾਲਬ ਕਲਾਂ। ਠੀਕ ਹੈ ਜੀ।
ਥੋੜ੍ਹੀ ਚੱਕ।
ਹਾਂਜੀ ਜਗਦੇਵ ਜੀ, ਤੁਸੀਂ ਲਾਸਟ ਵਿੱਚ ਕੀ ਕਹਿਣਾ ਜੀ?
ਮੈਂ ਤਾਂ ਜੀ ਇਹੀ ਕਹਿਣਾ ਵਾਂ ਵੀ ਜੇ ਕਿਸੇ ਨੇ ਵੀਰ ਭਰਾ ਨੇ ਕੋਈ ਕੰਮ ਕਰਾਉਣਾ ਹੋਵੇ ਤੇ ਆਵੇ, ਸਾਡੇ ਨਾਲ ਗੱਲ ਕਰੇ, ਅਸੀਂ ਰੇਟ ਤੇ ਵੀ ਉਹਦੇ ਨਾਲ ਸੈਟਿੰਗ ਕਰ ਦਿੰਦੇ ਆ, ਰੇਟ ਵੀ ਵਧੀਆ ਲਾ ਦਿੰਦੇ ਆ ਜੀ।
ਰੇਟ ਵੀ ਵਧੀਆ ਲਾਉਂਗੇ ਤੇ ਮਾਲ ਦੀ ਕੋਈ?
ਮਾਲ ਦੀ ਸਾਡੀ ਗਾਰੰਟੀ ਹੋਊ, ਇੱਕ ਨੰਬਰ ਦੀ ਗਾਰੰਟੀ ਹੋਊ।
ਠੀਕ ਹੈ ਜੀ।
ਕੋਈ ਸਾਡੇ ਬਜਰੀ ਦੇ ਵਿੱਚ ਮਿੱਟੀ ਘੱਟਾ ਨਹੀਂਗਾ, ਕੋਈ ਰੇਤੇ 'ਚ ਦੇਖ ਸਕਦਾ, ਕੋਲੇ ਖੜ ਕੇ ਸਾਡੇ ਕੋਲੋਂ ਇੱਥੋਂ ਪਵਾ ਸਕਦਾ ਵੀ ਮਿਣ ਕੇ ਇੱਥੇ ਮੇਰਾ ਇੰਨਾ ਪਾਉਣਾ ਵਾ, ਓਨਾ ਅਸੀਂ cement ਬਜਰੀ ਮਿਣ ਕੇ ਪਾਉਂਦੇ ਆ।
ਆ ਕੇ ਕਸਟਮਰ ਦੇਖ ਸਕਦਾ ਪਹਿਲਾਂ ਆ ਕੇ। ਠੀਕ ਹੈ
ਤੇ ਐਨ ਗਾਰੰਟੀ ਵਾਲਾ ਸਾਡਾ ਕੰਮ ਹੋਊਗਾ ਤੇ ਸਸਤਾ ਉਦੋਂ ਤੁਹਾਡੀ ਲੇਬਰ ਨਹੀਂ ਪੈਣੀ ਇੱਕ ਉੱਪਰ ਚੜਾਉਣ ਦੀ, ਇੱਕ ਤੁਹਾਨੂੰ ਜਿਹੜਾ ਲਿਜਾਉਣਾ ਪੈਂਦਾ ਨਾਲ ਪੌੜੀ ਵਾਲਾ ਚੱਕਣਾ, ਉਹ ਵੀ ਕਾਫੀ ਲੇਬਰ ਪੈਂਦੀ ਆ ਉੱਤੇ।
ਜੀ। ਜੀ, ਉਹ ਵੀ ਘਟ ਗਿਆ
ਹਾਂਜੀ, ਘੱਟੋ ਘੱਟ ਉਸ ਦਿਨ ਜੇ ਕਿਸੇ ਨੇ 1500 ਸਕੁਅਰ ਫੁੱਟ ਪਾਉਣਾ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਪੈਂਦਾ।
ਜੀ।
ਤੇ ਘੱਟੋ ਘੱਟ 20 ਬੰਦੇ ਤਾਂ ਤੁਹਾਨੂੰ ਲੇਬਰ ਦੇ ਚਾਹੀਦੇ ਹੀ ਆ।
ਚਾਹੀਦੇ ਹੈਗੇ, ਸਹੀ ਗੱਲ ਹੈ।
ਇਹਨਾਂ ਦਿਨਾਂ ਦੇ ਵਿੱਚ ਲੇਬਰ ਮਿਲਣ ਨੂੰ ਬਹੁਤ ਮੁਸ਼ਕਲ ਆ।
ਜੀ।
ਸਾਡਾ ਉੱਥੇ ਲੇਬਰ ਨਾਲ ਕੋਈ ਨਹੀਂ, ਤੁਹਾਡੇ ਜਿਹੜੇ ਮਿਸਤਰੀ ਨਾਲ ਦੋ ਬੰਦੇ ਹੁੰਦੇ ਆ, ਉਹੀ ਚਾਹੀਦੇ ਆ।
ਬਸ ਜਾਲ ਬੰਨਿਆ ਹੋਵੇ, ਜਾਲ ਬੰਨਿਆ ਹੋਇਆ ਪ੍ਰੋਪਰ ਜਾ ਕੇ, ਤੇ ਤੁਹਾਨੂੰ ਮੈਸੇਜ ਲਾਤਾ ਭਾਈ ਵੀ ਲਿਆਓ ਕੰਕਰੀਟ ਲਿਆਓ।
ਹਾਂਜੀ। ਹਾਂ। ਗੱਡੀਆਂ ਗਈਆਂ ਸਾਡੀਆਂ, ਤੇ ਜਦੋਂ ਸਾਡਾ ਪੰਪ ਲੱਗਾ ਹੁੰਦਾ, 8-10 ਮਿੰਟਾਂ ਦੇ ਵਿੱਚ ਅਸੀਂ ਗੱਡੀ ਖਾਲੀ ਕਰ ਦਿੰਦੇ ਆ।
ਠੀਕ ਹੈ ਜੀ।
ਜੇ ਤਿੰਨਾਂ ਗੱਡੀਆਂ ਦਾ ਮਾਲ ਆ, ਤਿੰਨ ਗੱਡੀਆਂ ਨੇ ਤਕਰੀਬਨ 2-2.5 ਘੰਟੇ ਲਾਉਣੇ ਆ ਤੇ ਤੁਸੀਂ ਆਪੋ ਵਿਹਲੇ ਆ ਜੀ।
ਜੀ। ਚਲੋ ਠੀਕ ਆ ਜਗਦੀਪ ਜੀ, ਠੀਕ ਆ ਜੀ।
ਹਾਂਜੀ, thank you ਜੀ, ਸਤਿ ਸ਼੍ਰੀ ਅਕਾਲ।
ਚਲੋ ਮੈਂ ਕਰ, ਹਾਂਜੀ, ਆਪਾਂ ਜਗਦੇਵ ਜੀ ਕਰ ਲਓ, ਆਉਣਾ ਮੈਂ ਆਉਣਾ। ਹਾਂਜੀ, ਜਗਦੇਵ ਜੀ ਨਾਲ ਗੱਲਬਾਤ ਕੀਤੀ ਹੈਗੀ ਆ, ਜੋ ਕੰਪਨੀ ਹੈਗੀ ਇਹਨਾਂ ਦੀ ਤੇ GNC concrete ਜੋ ਕੰਪਨੀ ਆ, ਗਾਲਬ ਕਲਾਂ ਦੇ ਬੰਦੇ ਹੈਗੇ ਆ ਇਹ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਪਾਂ ਤਸਵੀਰਾਂ ਦੇ ਵਿੱਚ ਦਿਖਾਈ ਦਿੱਤਾ ਜੋ ਇਹਨਾਂ ਦਾ ਆਹ ਪਾਈਪਾਂ ਹੈਗੀਆਂ, ਦੂਰ ਕਿਤੇ ਮਾਲ ਲੈ ਕੇ ਜਾਣਾ ਹੈਗਾ ਵਾ, ਰਸਤਾ ਨਹੀਂ ਹੈਗਾ, ਤਾਂ ਇਹ ਇਸ ਪਾਈਪਾਂ ਰਾਹੀਂ ਮਾਲ ਕੰਕਰੀਟ ਜਿਹੜੀ ਹੈਗੀ ਆ ਲੈਂਟਰ ਵਾਸਤੇ ਲੈ ਕੇ ਜਾਂਦੇ ਹੈਗੇ ਆ। ਹੋਰ ਵੀ ਕਿਸੇ ਕੋਈ ਕਸਟਮਰ ਜੋ ਸਿੱਧੇ ਤੌਰ ਤੇ ਜਗਦੇਵ ਜੀ ਤੇ ਉਹਨਾਂ ਦੇ ਜੋ ਤੇ ਸਹਾਇਕ ਹੈਗੇ, ਉਹਨਾਂ ਨਾਲ ਗੱਲਬਾਤ ਕਰ ਸਕਦੇ ਆ। ਤੁਸੀਂ ਸਿੱਧੇ ਤੌਰ ਤੇ ਇੱਥੇ ਆ ਕੇ ਫੈਕਟਰੀ ਦੇ ਵਿੱਚ ਵੀ ਤੁਸੀਂ ਮਾਲ ਦੇਖੋ ਵੀ ਕਿਹੜਾ cement ਪਾ ਰਹੇ ਆ, ਕਿਹੜੀ ਬਜਰੀ ਪਾ ਰਹੇ ਆ, ਕਿਹੜਾ ਰੇਤਾ ਪਾ ਰਹੇ ਆ। ਤੇ ਜੋ ਕੰਕਰੀਟ ਹੈਗੀ ਆ, ਜਦੋਂ ਇਹ ਪਾ ਕੇ ਆਉਣਗੇ ਤਾਂ ਤੁਹਾਨੂੰ ਲਾਈਫ ਟਾਈਮ ਦੀ ਇਹ ਗਾਰੰਟੀ ਦਿੰਦੇ ਹੈਗੇ ਆ। ਇਹ ਤੁਸੀਂ ਆ ਕੇ ਆਪਣਾ ਚੈੱਕ ਕਰ ਸਕਦੇ ਆ, ਤਸੱਲੀ ਕਰੋ ਇੱਕ ਵਾਰੀ ਆ ਕੇ, ਤੇ ਜ਼ਰੂਰ ਇਸ ਫੈਕਟਰੀ ਦੇ ਵਿੱਚ ਆਓ। ਨੋ ਜਗਦੇਵ ਜੀ ਜੋ ਇਹਨਾਂ ਦੇ ਮਾਲਕ ਹੈਗੇ, ਉਹਨਾਂ ਨਾਲ ਗੱਲਬਾਤ ਕਰੋ ਆ ਕੇ ਦੇਖੋ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।